Ludhiana ਜਾਗ੍ਰਿਤੀ ਸੈਨਾ ਦੇ ਵੱਲੋਂ 100% VOTING ਨੂੰ ਲੈ ਕੇ Ludhiana ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਗ੍ਰਿਤੀ ਸੈਨਾ ਦੇ ਅਧਿਅਕਸ਼ ਪ੍ਰਵੀਨ ਡੰਗ ਨੇ ਦੱਸਿਆ ਕਿ Ludhiana ਡਿਪਟੀ ਕਮਿਸ਼ਨਰ ਦੇ ਰਾਹੀਂ ਦੇਸ਼ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਮੰਗ ਕੀਤੀ ਹੈ ਕਿ VOTING ਪ੍ਰਕਿਰਿਆ ਨੂੰ ਆਧਾਰ ਕਾਰਡ ਦੇ ਨਾਲ ਜੋੜਿਆ ਜਾਵੇ ਤਾਂ ਜੋ ਲੋਕ ਆਨਲਾਈਨ VOTING ਕਰ ਸਕਣ, ਕਿਉਂਕਿ ਜੇਕਰ ਆਨਲਾਈਨ ਲੱਖਾਂ ਰੁਪਏ ਦਾ ਕਾਰੋਬਾਰ ਹੋ ਸਕਦਾ ਹੈ ਤਾਂ ਫਿਰ ਇੱਕ ਮੈਸੇਜ ਰਾਹੀਂ ਆਨਲਾਈਨ VOTING ਕਿਉਂ ਨਹੀਂ ਪੈ ਸਕਦੀ?
ਕੀ ਮੰਗ ਹੈ, ਕੀ ਕਹਿਣਾ ਚਾਹੁੰਦੇ?
ਅੱਜ ਜਾਗਰਤੀ ਸੈਨਾ ਵੱਲੋਂ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਨਾਮ ਮਾਰਫਤ ਡਿਪਟੀ ਕਮਿਸ਼ਨਰ Ludhiana ਇੱਕ ਮੰਗ ਪੱਤਰ ਭੇਜਿਆ ਜਾ ਰਿਹਾ ਕਿ 100% VOTING ਯਕੀਨੀ ਬਣਾਉਣ ਲਈ ਇੱਕ ਕਾਨੂੰਨ ਬਣਾਇਆ ਜਾਵੇ। ਜੇ ਕੀ ਕਹਿੰਦੇ ਆਪਣਾ ਆਨਲਾਈਨ ਲੱਖਾਂ ਕਰੋੜਾਂ ਦੀ ਟ੍ਰਾਂਜੈਕਸ਼ਨ ਹੋ ਸਕਦੀ ਹੈ, ਬੈਂਕ ਟੂ ਬੈਂਕ 100% ਸਿਕਿਉਰ, ਤਾਂ VOTING ਵੀ ਆਨਲਾਈਨ ਹੋ ਸਕਦੀ ਹੈ। ਬੰਦੇ ਦੀਆਂ ਲੱਖ ਮਜਬੂਰੀਆਂ ਹੋ ਸਕਦੀਆਂ, ਕੋਈ ਹਸਪੀਟਲ ਹੈ, ਕੋਈ ਵਿਦੇਸ਼ 'ਚ ਹੈ, ਕੋਈ ਟੂਰ ਦੇ ਉੱਤੇ ਹੈਗਾ, ਤੇ ਆਨਲਾਈਨ ਅਗਰ VOTING ਹੋਏਗੀ OTP ਦੇ ਮਾਧਿਅਮ ਨਾਲ ਤੇ ਲੋਕਤੰਤਰ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਬਣਿਆ ਰਹੇਗਾ। ਜਿਹੜਾ ਇਹ 50% ਤੋਂ 60% VOTING ਹਰ ਇਲੈਕਸ਼ਨ 'ਚ ਰਿਕਾਰਡ ਹੋ ਰਹੀ ਹੈ, ਇਹ ਲੋਕਤੰਤਰ ਲਈ ਕੋਈ ਠੀਕ ਸਟੈਪ ਨਹੀਂ ਹੈ। 100% VOTING ਲੋਕਤੰਤਰ ਲਈ ਇੱਕ ਜ਼ਰੂਰੀ ਕਾਨੂੰਨ ਹੋਣਾ ਚਾਹੀਦਾ। ਇਹਨੂੰ ਆਧਾਰ ਨਾਲ, ਵੋਟ ਕਾਰਡ ਨਾਲ ਜੋੜਿਆ ਜਾਵੇ। ਜਿਹੜਾ ਬੰਦਾ ਵੋਟ ਨਾ ਕਰੇ, ਉਹਦਾ ਆਧਾਰ ਕਾਰਡ, ਵੋਟਰ ਕਾਰਡ ਕੈਂਸਲ ਕਰਕੇ ਸਰਕਾਰੀ ਸੁਵਿਧਾਵਾਂ ਜਿੰਨੀਆਂ ਵੀ ਮਿਲਦੀਆਂ ਨੇ ਉਹ ਖਾਰਜ ਕੀਤੀਆਂ ਜਾਣ, ਕਿਉਂਕਿ VOTING ਜਿੱਥੇ ਸਾਡੀ ਜ਼ਿੰਮੇਵਾਰੀ ਹੈ, ਸਾਡਾ ਕਰਤੱਵ ਵੀ ਹੈ।
ਕਿੰਨੇ ਲੱਗਦਾ ਤੁਹਾਡੇ ਇਸ ਕਿੰਨੇ ਕੁ ਲੋਕ ਤੁਹਾਡੇ ਇਸ ਫੈਸਲੇ ਨਾਲ ਸਹਿਮਤ ਹੋਣਗੇ?
ਇਹ ਤਾਂ ਹੁਣ ਲੋਕਾਂ ਦੇ ਵਿੱਚ ਇੱਕ ਵਿਚਾਰ ਜਾਏਗਾ, ਲੋਕ ਇਹਦੇ ਤੇ ਵਿਚਾਰ ਕਰਨਗੇ। ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਇੱਕ ਮੂਵਮੈਂਟ ਬਣੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।